ਦੁਆ ਮੋਰਾਂ ਵੱਲੋਂ ਅੱਜ ਦੇਸ਼ ਭਰ ਦੇ ਵਿੱਚ WTO ਤੇ ਕਾਰਪੋਰੇਟ ਘਰਾਣਿਆਂ ਦੀਆਂ ਅਰਥੀਆਂ ਪੂਰੇ ਦੇਸ਼ ਭਰ ਦੇ ਹਰੇਕ ਪਿੰਡ ਵਿੱਚ ਸਾੜੀਆਂ ਜਾਣ। ਇਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਦੁਆ ਮੋਰਚਿਆਂ ਦਾ ਐਲਾਨ ਹੈ। ਔਰ ਉਦੋਂ ਬਾਅਦ ਦੁਪਹਿਰ ਬਾਅਦ ਸਾਰੇ ਲੋਕਾਂ ਨੂੰ ਬੇਨਤੀ ਆ ਕਿ ਉਹ ਦੁਆ ਬਾਰਡਰਾਂ ਤੇ ਪਹੁੰਚਣ। ਸ਼ੰਭੂ ਤੇ ਅਸੀਂ 3 ਵਜੇ ਜਿਹੜਾ ਵੱਡਾ 20 30 ਫੁੱਟ ਉੱਚਾ ਪੁਤਲਾ ਬਣਾ ਕੇ ਸਰਕਾਰਾਂ ਦਾ ਕਾਰਪੋਰੇਟ ਘਰਾਣਾ ਦਾ WTO ਦਾ ਸਾੜਾ ਗੇਂਦਾਂ ਖਡੌਰੀ ਤੇ ਹੋਊਗਾ। ਤੋਂ ਬਾਕੀ ਹੈਗਾ ਵੀ ਦੇਖੋ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਮੋਰਚਾ ਲਾਉਣ ਤੋਂ ਪਹਿਲਾਂ ਗਏ ਸੀ 52 ਜਥੇਬੰਦੀਆਂ ਸਾਨੂੰ ਤਾਮਨ ਲਾਡੂ ਤੋਂ ਸਮਰਥਨ ਦਿੱਤਾ ਸੀ ਭਾਈਆ ਨੇ ਕਿਹਾ ਤੁਹਾਡਾ ਕੋ ਆਉਣਾ 17 ਸਾਨੂੰ ਕੇਰਲਾ ਚ ਕੇਰਲਾ ਚੋਂ ਸਪਰਥਨ ਮਿਲਿਆ ਸੀ 5 ਬਿਹਾਰ ਦੇ ਵਿੱਚੋਂ 2 ਮੱਧ ਪ੍ਰਦੇਸ਼ ਦੇ ਵਿੱਚੋਂ ਤਕਰੀਬਨ ਇਸ ਵੇਲੇ ਜੁਪੀ ਦੇ ਵਿੱਚੋਂ 8 ਜਥੇਬੰਦੀਆਂ ਸਮਰਥਨ ਕਰ ਰਹੀਆਂ ਹਰਿਆਣਾ ਚੋਂ ਤਾਂ ਬਹੁਤ ਜਥੇਬੰਦੀਆਂ ਆ ਗਈਆਂ ਸੀ ਪਰ 8 ਅਕੀਨ ਸਾਡੇ ਨਾਲ ਨੇ ਇਸ ਤਰ੍ਹਾਂ ਰਾਜਸਥਾਨ ਦੇ ਵਿੱਚੋਂ 7 ਜਥੇਬੰਦੀਆਂ ਸਮਰਥਨ ਕਰ ਰਹੀਆਂ ਨੇ ਉੱਤਰਾਖੰਡ ਤੋਂ 2 ਜਥੇਬੰਦੀਆਂ ਹੈਗੀਆਂ ਨੇ ਔਰ ਮੱਧ ਪ੍ਰਦੇਸ਼ ਦੇ ਵੀ ਗੱਲ ਹੈ ਕਿ ਹੁਣ ਸਾਨੂੰ ਮਹਾਰਾਸ਼ਟਰ ਤੋਂ ਵੱਡਾ ਸਮਰਥਨ ਮਿਲ ਰਿਹਾ ਉਹਨਾਂ ਦਾ ਧੰਨਵਾਦ ਜੀਆ ਤੋਂ ਇਸ ਤਰੀਕੇ ਨਾਲ ਪੰਜਾਬ ਅੱਠ ਹੈਗਰ ਤੋਂ 9 10 ਰਾਜਾਂ ਦੇ ਵਿੱਚੋਂ ਸੈਕੰਡੇ ਜਥੇਬੰਦੀਆਂ ਪੰਜਾਬ ਵਿੱਚੋਂ ਸਾਡੇ ਕੋਲ 10 ਜਥੇਬੰਦੀਆਂ ਦਾ ਸਮਰਥਨ ਹੈ ਇਸੇ ਤਰ੍ਹਾਂ ਐਸ ਕੇ ਐਮ ਗਾਰਾ ਅੱਗੇ ਕਿਹਾ ਉਹਨਾਂ ਦਾ ਵੀ ਉਹਨਾਂ ਦੀ ਪੰਜਾਬ ਵਿੱਚੋਂ 17 ਜਥੇਬੰਦੀਆਂ ਬੰਦਗੀਆਂ ਸਮਰਥਨ ਕਰ ਰਹੀਆਂ ਬਾਕੀ ਉਹ ਪੂਰੇ ਦੇਸ਼ ਭਰ ਤਰ ਡੱਲੇਵਾਲ ਸਾਹਿਬ ਜਾਂਦੇ ਰਹੇ ਮਿਹਨਤ ਕਰੇ ਤੋਂ 200 ਪਲੱਸ ਜੱਥੇਬੰਦੀਆਂ ਦਾ ਇਹ ਦੋ ਵੱਡੇ ਫੋਰਮ ਅੰਬ੍ਰੇਲਾ ਹੈਗੇ ਨੇ ਔਰ ਕੋਲ ਅੱਗੇ ਵੱਧ ਰਿਹਾ ਹੈਗਾ ਸਰਕਾਰ ਦਬਾਅ ਚ ਆ ਦਬਾਅ ਚ ਆ ਕੇ ਹੋਰ ਉਹ ਬੈਰੀਕੇਡ ਦਿੱਲੀ ਵਾਲੇ ਉਹਨੇ ਖੋਲਨੇ ਭਾਵੇਂ ਇੱਥੇ ਨਹੀਂ ਖੋਲੇ ਹੈਗੇ ਤੋ ਇਹ ਮੋਰਚਾ ਜਾ ਰਿਹਾ ਇਹਨੂੰ ਚੰਗਾ ਸਮਾਂ ਨਹੀਂ ਲੱਭਣਾ ਹੈਗਾ ਇਸ ਕਰਕੇ ਐਮਐਸਪੀ ਗਰੰਟੀ ਕਾਨੂੰਨ ਤੇ ਹੋਰ ਨਾ ਮੰਗਾ ਮੰਨਣ ਵਾਸਤੇ ਵਕਤ ਤੋਂ ਵੱਧ ਜਿਹੜਾ ਵਾ ਮੋਰਚਿਆਂ ਵਿੱਚ ਸ਼ਾਮਲ ਹੋ ਅੱਜ ਦੇ ਪ੍ਰੋਗਰਾਮ ਕਰੋ ਧੰਨਵਾਦ